ਦੇਖੋ, ਸਿੱਖ ਸਿੱਖ ਹੈ ਕੱਲਾ, ਗੁਰੂ ਨਾਨਕ ਦਾ ਸਿੱਖ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਚਰਨਾਂ ਦਾ ਭੌਰਾ ਹੈ। ਪਰ ਕਹਿੰਦੇ ਜੇ ਕੋਈ ਇਸ ਸਿੱਖ ਨੂੰ ਕੋਈ ਮਾੜਾ ਕਹੀ ਜਾਵੇ, ਕਿਸੇ ਏਦਾਂ ਹੀ ਇਹਦੇ ਨਾਲ ਕੋਈ ਵਿਤਕਰੇ ਕਰੀ ਜਾਵੇ, ਤੇ ਸੰਗਤ ਜੀ ਫਿਰ ਉਸ ਸਮੇਂ ਕਰਤਾ ਪੁਰਖ ਦੇ ਅੱਗੇ ਅਰਦਾਸ ਇੱਕ ਕਰਦਾ ਹੈ ਕਿ ਮਹਾਰਾਜ ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇ ਰਹਿਮਤ ਰਹਿਮਤਾਂ ਕਰਦਾ ਹੈ, ਫਿਰ ਵੱਡੇ ਤੋਂ ਵੱਡਾ ਦੁੱਖ ਵੀ ਕਹਿੰਦੇ ਖਤਮ ਹੋ ਜਾਂਦਾ। ਉਸ ਸਮੇਂ ਫਿਰ ਜ਼ਾਲਮ ਖਾਂ ਜਿਹੜਾ ਉਹਦਾ ਪੁੱਤਰ ਹੈ, ਉਹਨੇ ਗੁਰੂ ਨਾਨਕ ਦਾ ਬਚਨ ਮੰਨਿਆ ਤੇ ਬਚਨ ਮੰਨ ਕਰ ਫਿਰ ਪਾਤਸ਼ਾਹ ਜੀ ਨੇ ਉਹਨੇ ਸਾਰਾ
ਕਾਲ ਹਾਂ।
ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ ਸਦਾ।
ਪ੍ਰਵਾਨ ਤੂੰ ਜਿਸ ਦੀ।
ਕਹਿ ਨਾਨਕ ਸੁਣੋ ਸੰਤੋ, ਸ਼ਬਦ ਤਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰ। ਉਹਨਾਂ ਨੂੰ ਕਿਰਤ ਕਰਨ ਵਾਸਤੇ ਕਿਹਾ ਨਹੀਂ, ਪਰ ਮਨ ਦੇ ਵਿੱਚ ਭਾਵਨਾ ਹੈ ਕਿ ਕਿਰਤ ਕਰਨੀ, ਮਨ ਵਿੱਚ ਵਿਚਾਰ ਹੈ ਕਿਰਤ ਕਰਨੀ, ਕਿਰਤ ਕਰਨੀ। ਤੇ ਕਹਿੰਦੇ ਇਸ ਤਰ੍ਹਾਂ ਕਰਕੇ ਭਾਈ ਲਾਲੋ ਜੀ ਦੀ ਪਾਵਨ ਪਵਿੱਤਰ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਸਮੂਹ ਸੰਗਤਾਂ ਨੂੰ ਭਾਈ ਵਧਾਈਆਂ ਹੋਵਣ ਜੀ। ਭੁੱਲ ਚੁੱਕ ਦੀ ਖਿਮਾ ਕਰਨੀ। ਸੋ ਬੇਨਤੀ ਹੈ ਕਿ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਜਿਹੜੀ ਗੁਰੂ ਤੇਗ ਬਹਾਦਰ ਮਹਾਰਾਜ।
ਗੁਰ ਸੇ ਅਹਨਸ ਸਹਿਜ ਦਰਸ਼ਨ ਪਰਸੈ, ਜਨਮ ਮਰਨ
ਦੁਖ ਜਾਏ।
ਹੋਵੈ ਸਿਫਤ।
ਅਰਦਾਸ ਬੇਨਤੀ ਹੈ, ਗੁਰੂ ਗਰੀਬ ਨਵਾਜ਼ ਜੀ, ਆਪ ਜੀ ਦੀ ਮਹਾਨ ਕਿਰਪਾ ਦਾ ਸਦਕਾ ਆਪ ਜੀ ਦੀ ਪਹਿਲੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਆਪ ਜੀ ਦੇ ਦਰ ਘਰ ਦੇ ਅਨੰਨ ਸੇਵਕ ਭਾਈ ਲਾਲੋ ਜੀ ਦੇ ਪਵਿੱਤਰ ਜਨਮ ਦਿਹਾੜੇ ਦੀ ਖੁਸ਼ੀ ਨੂੰ ਮੁੱਖ ਰੱਖਦਿਆਂ ਹੋਏ, ਆਪ ਜੀ ਦਾ ਸ਼ੁਕਰਾਨਾ ਕਰਦੇ ਹੋਏ, ਸਰਬੱਤ ਸੰਗਤ ਵੱਲੋਂ ਰਲ ਮਿਲ ਕੇ ਪਰਸੋਂ ਤੋਂ ਲੈ ਕੇ ਪਵਿੱਤਰ ਗੁਰਬਾਣੀ ਦੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਵਾਏ ਗਏ ਸਨ। ਇਸ ਟਾਈਮ ਆਪ ਜੀ ਦੀ ਅਪਾਰ ਕਿਰਪਾ ਦਾ ਸਦਕਾ ਆਦਿ ਪੂਰਨ, ਮੱਧ ਪੂਰਨ, ਅੰਤ ਪੂਰਨ ਪਰਮੇਸ਼ਰ ਹੈ ਦੇ ਮਹਾਂਵਾਕ ਅਨੁਸਾਰ ਨਿਰਵਿਘਨ ਭੋਗ ਪਾਏ ਗਏ। ਉਪਰੰਤ ਪਵਿੱਤਰ ਗੁਰਬਾਣੀ ਦੇ ਹਰ ਜਸ ਕੀਰਤਨ ਕੀਤੇ।